ਦਰਸ਼ਕੋ, ਹੁਣ ਅਸੀਂ ਖੜੇ ਹਾਂ ਕੰਨੀਆਂ ਖੁਰਦ, ਜਿੱਥੇ ਕਿ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵਧਣ ਕਾਰਨ ਜਿਹੜਾ ਬੰਨ ਟੁੱਟਣ ਦੇ ਪੂਰੇ ਅਸਾਰ ਬਣੇ ਹੋਏ ਸੀ। ਜੇ ਬੰਨ ਟੁੱਟ ਜਾਂਦਾ ਤੇ ਲੋਕਾਂ ਦਾ, ਆਸੇ-ਪਾਸੇ ਦੇ ਪਿੰਡਾਂ ਦਾ ਭਾਰੀ ਨੁਕਸਾਨ ਜਿਹੜਾ ਹੋ ਰਿਹਾ ਸੀ। ਤੇ ਇੱਥੇ ਵੱਖ-ਵੱਖ ਪਿੰਡਾਂ ਦੇ ਲੋਕ ਆ ਜਿਹੜੇ ਆ ਪੂਰੀ ਤਨਦੇਹੀ ਦੇ ਨਾਲ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਵਿੱਚ ਤੇ ਲੱਗੇ ਹੋਏ ਆ। ਦੇਖੋ ਕਿਸ ਤਰ੍ਹਾਂ ਨੌਜਵਾਨ ਜਾਂ ਹੋਰ ਵੱਖ-ਵੱਖ ਪਿੰਡਾਂ ਦੇ ਲੋਕ ਆ ਪੂਰੀ ਤਨਦੇਹੀ ਦੇ ਨਾਲ, ਆਪਣੀ ਆਪਣੀ ਇਮਾਨਦਾਰੀ ਦੇ ਨਾਲ ਕਿਸ ਤਰ੍ਹਾਂ ਜਿਹੜੇ ਇਹ ਆ ਬੰਨ ਨੂੰ ਜਿਹੜਾ ਪੱਕਾ ਕਰਨ ਵਿੱਚ ਆਪਣਾ ਅਹਿਮ ਰੋਲ ਅਦਾ ਕਰਿਆ। ਜੇ ਇਲਾਕੇ ਦੇ ਇਹ ਨੌਜਵਾਨ ਨਾ ਵੱਡਾ ਉਪਰਾਲਾ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਨੇੜੇ ਦੇ ਪਿੰਡਾਂ ਦਾ ਜਿਹੜਾ ਪਾਣੀ ਦੇ ਨਾਲ ਜਿਹੜਾ ਭਾਰੀ ਨੁਕਸਾਨ ਹੋਣ ਦਾ ਜਿਹੜਾ ਅਨੁਮਾਨ ਲਗਾਇਆ ਜਾ ਸਕਦਾ ਸੀ। ਪਰ ਇਹਨਾਂ ਦੇ ਦੱਸਣ ਮੁਤਾਬਕ ਇੱਥੇ ਦੇ ਜਿਹੜੇ ਕੁਝ ਪਤਵੰਤੇ ਸੱਜਣ ਹੋਣਗੇ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹ ਇਸ ਗੰਭੀਰ ਮਸਲੇ ਨੂੰ ਲੈ ਕੇ, ਕਿਉਂਕਿ ਗੰਭੀਰ ਮਸਲਾ ਤਾਂ ਕਿਹਾ ਕਿਉਂਕਿ ਲੋਕਾਂ ਦਾ ਇਸ ਮੀਂਹ ਨੇ ਤੇ ਹੜ੍ਹਾਂ ਨੇ ਭਾਰੀ ਜਾਨੀ ਤੇ ਮਾਲੀ ਨੁਕਸਾਨ ਕਰ ਦਿੱਤਾ ਵਾ, ਜਿਸ ਨੂੰ ਬਚਾਉਣ ਲਈ ਇੱਥੋਂ ਦੇ ਲੋਕਾਂ ਦਾ, ਨੌਜਵਾਨਾਂ ਦਾ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿਸ ਤਰ੍ਹਾਂ ਦੇਖੋ ਨੌਜਵਾਨ ਖੜੇ ਦਿਖਾਈ ਦੇ ਰਹੇ ਆ ਤੇ ਆਪਣੀ ਤਨਦੇਹੀ ਦੇ ਨਾਲ ਅਹਿਮ ਜਿਹੜਾ ਰੋਲ ਨਿਭਾ ਰਹੇ ਆ। ਤੇ ਇੱਥੇ ਕੁਝ ਪਤਵੰਤੇ ਸੱਜਣ ਹੋਣਗੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹ ਅੱਜ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਕੀ ਕਹਿੰਦੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇੱਥੋਂ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਜਾਂ ਮੌਜੂਦਾ ਸਰਕਾਰ ਆ, ਉਹਨਾਂ ਨੇ ਇੱਥੇ ਕੀ ਯੋਗਦਾਨ ਪਾਇਆ ਜਾਂ ਆਏ ਆ, ਉਹ ਕੀ ਆਸ਼ਵਾਸਨ ਦਿੱਤਾ ਤੇ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਂ ਕੈਮਰਾਮੈਨ ਕਹੂੰਗਾ ਵੀ ਇੱਕ ਵੀ ਦੇਖੋ ਕਿਸ ਤਰ੍ਹਾਂ ਜਿਹੜਾ ਸਤਲੁਜ ਦਰਿਆ ਪਾਣੀ ਕਿਸ ਤਰ੍ਹਾਂ ਤੇਜ਼ੀ ਨਾਲ ਵਹਾਅ ਹੋ ਰਿਹਾ ਤੇ ਕਿਸ ਤਰ੍ਹਾਂ ਜਿਹੜੇ ਆ ਸੇਵਾਦਾਰ ਆਪਣਾ ਅਹਿਮ ਰੋਲ ਅਦਾ ਕਰ ਰਹੇ ਆ। ਬਸ।
ਮੈਂ ਨਹੀਂ ਚਲ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਕੰਨਿਆ ਖੁਰਦ ਦੇ ਨਜ਼ਦੀਕ 58 ਨੰਬਰ ਬੁਰਜੀ ਤੇ ਢਾਹ ਲੱਗੀ ਆ। ਪਿਛਲੇ ਤਕਰੀਬਨ 5-6 ਦਿਨ ਤੋਂ ਇੱਥੇ ਦਰਖਤ ਪਾਉਣ ਦਾ ਕੰਮ ਜਿਹੜਾ ਚੱਲ ਰਿਹਾ ਵਾ। ਸਾਨੂੰ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਤੇ ਨਹੀਂ ਮਿਲਿਆ, ਸਿਰਫ ਸਾਨੂੰ ਦਰਖਤ ਵੱਢ ਕੇ ਪਾਉਣ ਦੀ ਇਜਾਜ਼ਤ ਮਿਲੀ ਔਰ ਸਾਨੂੰ ਉਹ ਤਾਰ ਦੇ ਰਹੇ ਨੇ ਜਾਂ JCB ਦੇ ਰਹੇ ਨੇ। ਉਸ ਤੋਂ ਇਲਾਵਾ ਸਿਆਸੀ ਪਾਰਟੀਆਂ ਸਾਨੂੰ ਸਾਰੀਆਂ ਪੂਰਾ ਸਹਿਯੋਗ ਕਰ ਰਹੀਆਂ ਵਾ। ਅੱਜ ਵੀ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਏ ਨੇ। ਐਸਆਰ ਕਲੇਰ, ਬੀਬੀ ਸਰਬਜੀਤ ਕੌਰ ਮਨੂਕੇ, ਜੱਗਾ ਹਿੱਸੋਵਾਲ, ਸਾਨੂੰ ਉਹਨਾਂ ਨੇ 20-20 ਹਜ਼ਾਰ ਦਾ ਤੇਲ ਜਿਹੜਾ ਦਿੱਤਾ ਵਾ ਡੀਜ਼ਲ ਦਾ। ਉਹਨਾਂ ਹੋਰ ਵੀ ਆਸ਼ਵਾਸਨ ਦਵਾਇਆ ਵੀ ਜੇ ਵੀ ਕਿਸੇ ਚੀਜ਼ ਦੀ ਤੁਹਾਨੂੰ ਲੋੜ ਹੋਊਗੀ, ਸਾਡੇ ਨਾਲ ਸੰਪਰਕ ਕਰੋ। ਅਸੀਂ ਸਾਰੇ ਜਿਹੜੇ ਸਿਆਸੀ ਆਗੂ ਆਏ ਨੇ, ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਸਰ, ਇੱਕ ਦੱਸੋ ਵੀ ਜਿਹੜਾ ਇਹ ਬੰਨ ਤੇ ਸੇਵਾਦਾਰ ਲੱਗੇ ਹੋਏ ਆ, ਪਿਛਲੇ ਕਾਫੀ ਸਮੇਂ ਤੋਂ ਸੇਵਾ ਕਰ ਰਹੇ ਆ, ਬੰਨ ਨੂੰ ਮਜ਼ਬੂਤ ਕਰਨ ਵਾਸਤੇ ਆਪਣਾ ਅਹਿਮ ਰੋਲ ਅਦਾ ਕਰ ਰਹੇ ਆ।
ਜੀ, ਜੀ, ਜੀ। ਜੀ।
ਇਹ ਬੰਨ ਟੁੱਟ ਰਿਹਾ ਸੀ ਜਾਂ ਆਪਣੇ ਬਚਾਅ ਵਾਸਤੇ ਹੋਰ ਪੱਕਾ ਕਰ ਰਹੇ ਆ?
ਇਹ ਨਾ ਜੀ, ਇੱਥੇ ਬਹੁਤ ਖਤਰਾ ਸੀ। ਪਿਛਲੇ ਸਾਲ 23 ਚ ਵੀ ਇੱਥੇ ਕਾਫੀ ਖਤਰਾ ਸੀਗਾ ਜੀ। ਉਸ ਵਕਤ ਵੀ ਅਸੀਂ ਬਹੁਤ ਯਤਨ ਕੀਤਾ ਸੀਗਾ। ਪ੍ਰਸ਼ਾਸਨ ਦਾ ਉਸ ਵਕਤ ਵੀ ਜਿਹੜਾ ਰੋਲ ਸੀ, ਨਾ ਮਾਤਰ ਰਿਹਾ ਸੀਗਾ। ਇਸ ਵਾਰ ਵੀ ਸਾਨੂੰ ਇਲਾਕੇ ਦੇ ਨਾਲ ਨਾਲ ਦੇ ਪਿੰਡਾਂ ਨੇ ਬਹੁਤ ਸਹਿਯੋਗ ਦਿੱਤਾ ਵਾ, ਜਿਸ ਤਰ੍ਹਾਂ ਪਰਜੀਆਂ, ਗੋਬਿੰਦਪੁਰ, ਖਹਿਰੇ, ਕੁਰਲਾਪੁਰ, ਸਾਡਾ ਕੰਨਿਆ ਖੁਰਦ ਪਿੰਡ, ਬਾਲੋਕੀ, ਵੱਖ-ਵੱਖ ਪਿੰਡਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਬਾਲੋਕੀ ਖੁਰਦ ਪਿੰਡ, ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਹੁਣ ਵੀ ਤਿੰਨ ਟਰਾਲੀਆਂ ਜਿਹੜੀਆਂ ਬੋਰੇ ਭਰ ਕੇ ਬਾਲੋਕੀ ਖੁਰਦ ਤੋਂ ਲੈ ਕੇ ਆਏ ਆ। ਇਹ ਸਾਰਾ ਕੰਮ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਜੀ।
ਜੇ ਸੇਵਾਦਾਰ ਇਸ ਤਰ੍ਹਾਂ ਮਿਹਨਤ ਕਰਕੇ ਨਾ ਆਉਂਦੇ, ਫਿਰ ਤਾਂ ਕਾਫੀ ਖਤਰਾ ਹੋ ਸਕਦਾ ਸੀ, ਪਿੰਡ ਡੁੱਬਣ ਦਾ ਪੂਰੇ ਚਾਂਸ ਬਣੇ ਹੋਏ ਸੀ।
ਫਿਰ ਤੇ ਬਹੁਤ ਦਿਨ ਪਹਿਲਾਂ ਹੀ ਇਹਦਾ ਇੱਥੋਂ ਹੋ ਜਾਣਾ ਸੀ। ਪਿਛਲੀ ਵਾਰੀ ਵੀ ਹੋ ਜਾਣਾ ਸੀ 2023 'ਚ ਵੀ ਤੇ ਹੁਣ ਵੀ ਹੋ ਜਾਣਾ ਸੀ, ਕਿਉਂਕਿ ਸਰਕਾਰ ਦਾ ਇੱਥੇ ਬਹੁਤਾ ਸਹਿਯੋਗ ਨਹੀਂ ਹੈਗਾ ਜੀ। ਇੱਥੇ ਤਾਂ ਸਿਰਫ ਜਿਹੜੇ ਸਾਡੇ ਸੇਵਾਦਾਰ ਲੱਗੇ ਆ ਨਾ ਜੀ, ਉਹੀ ਜ਼ਿਆਦਾ ਕੰਮ ਸੰਭਾਲ ਰਹੇ ਆ। ਕੋਈ ਇਹਨਾਂ ਨੂੰ ਦਿਹਾੜੀ ਨਹੀਂ, ਕੁਛ ਨਹੀਂ, ਕੋਈ ਪੈਸਾ ਖਰਚ ਨਹੀਂ। ਇਹ ਆ ਰੋਟੀ ਪਾਣੀ ਵੀ ਆਪਣੇ ਕੋਲ ਖਾਂਦੇ, ਸਾਰੀ ਮਿਹਨਤ ਕਰ ਰਹੇ ਆ ਜੀ। ਤੁਹਾਡੇ ਸਾਹਮਣੇ ਕਿੰਨੀ ਜਨਤਾ ਲੱਗੀ ਹੈ ਜੀ ਇੱਥੇ।
ਜਿਹੜੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਤੁਸੀਂ ਕਹਿੰਦੇ ਵੀ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਇੱਥੇ ਆ ਕੇ ਹਮਦਰਦੀ ਪ੍ਰਗਟ ਕੀਤੀ ਹੈ ਜਾਂ ਕੋਈ ਆਰਥਿਕ ਮਦਦ ਵੀ ਕੀਤੀ ਹੈ?
ਜੀ। ਆਰਥਿਕ ਮਦਦ ਕੀਤੀ ਹੈ ਜੀ ਸਾਨੂੰ, ਇਸ ਤੋਂ ਪਹਿਲਾਂ ਵੀ ਕਰ ਗਿਆ ਮਦਦ। ਅੱਜ ਵੀ ਐਸਆਰ ਕਲੇਰ ਸਾਨੂੰ 20,000 ਦੇ ਗਿਆ, ਬੀਬੀ ਸਰਬਜੀਤ ਕੌਰ ਮਨੂਕੇ ਸਾਨੂੰ ਤੇਲ ਦਾ ਡਰਮ ਦੇ ਗਿਆ, ਜੱਗਾ ਹਿੱਸੋਵਾਲ ਕਹਿ ਗਿਆ ਸਾਨੂੰ ਵੀ ਤੁਹਾਨੂੰ ਕੱਲ੍ਹ ਨੂੰ ਤੇਲ ਦੇ ਡਰਮ ਦੀ ਪਰਚੀ ਭੇਜ ਦਿਆਂਗੇ। ਸਾਨੂੰ ਡੀਜ਼ਲ ਦੀ ਜ਼ਿਆਦਾ ਲੋੜ ਸੀ, ਡੀਜ਼ਲ ਦੀ ਸਾਡੀ ਉਹ ਮਦਦ ਕਰ ਰਹੇ ਆ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਜਾਂ ਮੌਜੂਦਾ ਸਰਕਾਰ ਤੋਂ ਹੋਰ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੇ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਤੇ ਫਲੱਡ ਦਾ ਸੀਜ਼ਨ ਆ, ਜਦੋਂ ਫਲੱਡ ਦਾ ਸੀਜ਼ਨ ਨਿਕਲ ਜਾਂਦਾ ਵਾ, ਉਸ ਤੋਂ ਬਾਅਦ ਇੱਥੇ ਪੱਥਰਾਂ ਦਾ ਕੰਮ ਕਰਵਾ ਕੇ ਇਹਨੂੰ ਪੱਕੀ ਤੇ ਚੰਗੀ ਤਰ੍ਹਾਂ ਨਾਲ ਮਜ਼ਬੂਤ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹੋ ਜਿਹੇ ਹਾਲਾਤਾਂ ਨਾਲ ਨਾ ਨਿਪਟਣਾ ਪਵੇ।
ਤੁਸੀਂ ਇੱਥੋਂ ਦੀ ਪਲ ਪਲ ਦੀ ਜਾਣਕਾਰੀ ਰੱਖ ਰਹੇ ਆ ਜੀ, ਅਹਿਮ ਤੁਹਾਡਾ ਰੋਲ ਆ ਇੱਥੋਂ ਦੇ ਸੇਵਾਦਾਰਾਂ ਦਾ।
ਜੀ।
ਜਿਹੜਾ ਪਾਣੀ ਦਾ ਪੱਧਰ ਕਿਵੇਂ ਲੱਗ ਰਿਹਾ, ਅੱਗੇ ਨੂੰ ਪਾਣੀ ਦਾ ਪੱਧਰ ਵਧਿਆ ਜਾਂ ਵਧਣ ਦੇ ਹੋਰ ਆਸਾਰ ਬਣ ਰਹੇ ਆ?
ਪਾਣੀ ਦਾ ਪੱਧਰ ਤਕਰੀਬਨ ਇੱਥੇ ਕੁ ਚੱਲ ਰਿਹਾ ਜੀ, ਕਦੇ 2 ਫੁੱਟ ਵੱਧ ਜਾਂਦਾ, ਕਦੇ 2 ਫੁੱਟ ਘੱਟ ਜਾਂਦਾ। ਹਾਂ, ਜੇ ਪਿੱਛੇ ਬਰਸਾਤ ਜ਼ਿਆਦਾ ਹੁੰਦੀ ਆ, ਭਾਖੜਾ ਤੋਂ ਜ਼ਿਆਦਾ ਪਾਣੀ ਛੱਡਦੇ, ਫਿਰ ਖਤਰਾ ਪੂਰਾ ਬਣ ਸਕਦਾ ਜੀ। ਇਸ ਕਰਕੇ ਇੱਥੇ ਅਜੇ ਸਾਨੂੰ ਕਾਫੀ ਯੁੱਧ ਲੜਨਾ ਪੈਣਾ, ਲੰਬਾ ਯੁੱਧ ਲੜਨਾ ਪੈਣਾ ਜੀ।
ਇੱਕ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰ, ਜਿਸ ਤਰ੍ਹਾਂ ਸੇਵਾ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਆ, ਦੇਖੋ ਹਰ ਪੱਧਰ ਤੇ ਆਪਣੀ ਮਰਜ਼ੀ ਨਾਲ ਜਾਂ ਆਪਣੇ ਤਨਦੇਹੀ ਨਾਲ ਸੇਵਾ ਨਿਭਾ ਰਹੇ ਆ।
ਜੀ।
ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਿਵੇਂ ਹੋ ਰਿਹਾ ਜੀ?
ਖਾਣ ਪੀਣ ਦਾ ਪ੍ਰਬੰਧ ਸਾਨੂੰ ਜੀ ਕੱਲ੍ਹ ਵੀ, ਪਰਸੋਂ ਸਾਨੂੰ ਆਇਆ ਸੀਗਾ ਜੀ ਗੁਰੂਸਰ ਕੌਂਕਿਆਂ ਤੋਂ ਲੰਗਰ ਪਾਣੀ ਸ਼੍ਰੋਮਣੀ ਕਮੇਟੀ ਵੱਲੋਂ ਜੀ। ਅੱਜ ਵੀ ਐਸਜੀਪੀਸੀ ਵੱਲੋਂ ਗੁਰੂਸਰ ਕੌਂਕੇ ਤੋਂ, ਕੱਲ੍ਹ ਸਾਨੂੰ ਕੋਈ ਹੋਰ ਕਿਤੋਂ ਸੇਵਾ ਆ ਗਈ ਸੀ ਲੰਗਰ ਦੀ। ਲੰਗਰ ਦਾ ਸਾਨੂੰ ਸੇਵਾ ਜਿਹੜੀ ਲਗਾਤਾਰ ਆ ਰਹੀ ਹੈ ਜੀ।
ਠੀਕ ਹੈ ਜੀ, ਧੰਨਵਾਦ।
Thank you ਜੀ।
ਬਾਈ ਜੀ, ਕੀ ਨਾਮ ਤੁਹਾਡਾ?
ਅਮਰਿੰਦਰ ਸਿੰਘ ਭੁੱਲਰ।
ਕਿਹੜਾ ਪਿੰਡ ਆ?
ਪਿੰਡ ਛੋਟੀ ਬਾਲੋਕੀ ਖੁਰਦ।
ਅੱਜ ਇੱਥੇ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਵਾਸਤੇ ਜਿੰਨੇ ਨੌਜਵਾਨ ਵੱਡੀ ਤਾਦਾਦ ਵਿੱਚ ਆਏ ਹੋਏ ਆ ਤੇ ਤੁਸੀਂ ਵੀ ਇੱਥੇ ਪਹੁੰਚੇ ਹੋਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਨਾਲ ਦੇ ਜਿੰਨੇ ਵੀ ਪਿੰਡ ਆ, ਹਰ ਨੌਜਵਾਨ ਨੂੰ ਹਰ ਘਰ ਤੋਂ ਇੱਕ ਜਣੇ ਨੂੰ ਜ਼ਰੂਰ ਆਉਣਾ ਚਾਹੀਦਾ ਔਰ ਇੱਥੇ ਸੇਵਾ ਨਿਭਾਉਣੀ ਚਾਹੀਦੀ ਹੈ। ਅਸੀਂ 3 ਦਿਨ ਤੋਂ ਇੱਥੇ ਆ ਰਹੇ ਹਾਂ, ਬੋਰੇ ਭਰ ਕੇ ਮਿੱਟੀ ਦੇ ਲਿਆ ਰਹੇ ਹਾਂ। ਪਿੰਡ ਛੋਟੀ ਬਾਲੋਕੀ ਖੁਰਦ ਦੇ ਸਾਰੇ ਸੱਜਣ ਮੇਰੇ ਵੀ, ਘੱਟੋ ਘੱਟ ਸਾਡੇ ਪਿੰਡ ਦੇ ਵੀ ਕਈ ਲੋਕ ਵਿੱਚ ਉੱਠਦੇ ਨਹੀਂਗੇ ਘਰੋਂ ਘਰੀ।
ਠੀਕ ਹੈ ਜੀ।
ਅਸੀਂ ਸੁਨੇਹਾ ਵੀ ਲਾਇਆ ਪਰ ਅਜੇ ਤੱਕ ਕੋਈ ਨਹੀਂ ਬੋਲਿਆ। ਅਸੀਂ ਜਿੰਨੇ ਵੀ ਨੌਜਵਾਨ ਆਪਣੇ ਏਡੋਵਾਲ ਤੋਂ ਆ ਵੀਰ, ਇਹ ਛੋਟੀ ਬਾਲੋਕੀ ਖੁਰਦ ਤੋਂ ਆ, ਤੇ ਅਸੀਂ ਜਿੰਨਾ ਚਿਰ ਸਾਨੂੰ ਕਹਿਣਗੇ ਓਨਾ ਚਿਰ ਅਸੀਂ ਸਾਥ ਦੇਵਾਂਗੇ।
ਦਰਸ਼ਕੋ, ਅਸੀਂ ਆਪਣੇ ਚੈਨਲ ਵੱਲੋਂ ਵੀ ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਨਿਵਾਸੀਆਂ ਨੂੰ ਅਪੀਲ ਕਰਾਂਗੇ, ਕਿਉਂਕਿ ਇਹ ਨੌਜਵਾਨ ਨੇ ਜੋ ਕਿਹਾ ਵਾ, ਮੈਂ ਇਹਦੀਆਂ ਗੱਲਾਂ ਤੋਂ ਸਹੀ ਸਾਬਤ ਕਰਦਾ ਵਾਂ, ਕਿਉਂਕਿ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਨੇੜੇ ਦੇ ਪਿੰਡਾਂ ਨਿਵਾਸੀਆਂ ਨੂੰ ਕਹੂੰਗਾ ਵੀ ਸਾਰੇ ਤਨਦੇਹੀ ਦੇ ਨਾਲ ਸਾਰਿਆਂ ਨੂੰ, ਕਿਉਂਕਿ ਇਹ ਜਿਹੜੀ ਭੀੜ ਪੈ ਜਾਣੀ ਆ, ਜੇ ਬੰਨ ਟੁੱਟ ਜਾਂਦਾ ਘਰਾਂ 'ਚ ਪਾਣੀ ਵੜ ਜਾਣਾ ਸੀ, ਕਿਸੇ ਇੱਕ ਦੇ ਘਰ 'ਚ ਹੀ, ਉਹ ਸਾਰਿਆਂ ਹੀ ਪਿੰਡਾਂ ਦਾ ਸਾਰਿਆਂ ਨਿਵਾਸੀਆਂ ਨੂੰ ਨੁਕਸਾਨ ਕਰ ਦੇਣਾ ਸੀ। ਸਾਰੇ ਉੱਠੋ, ਉੱਠ ਕੇ ਸਾਰੇ ਹੰਭਲਾ ਮਾਰੋ ਤਾਂ ਕਿ ਜਿੱਥੇ ਆਪਾਂ ਆਪਣਾ ਬਚਾਅ ਕਰੀਏ ਉੱਥੇ ਆਪਾਂ ਹੋਰ ਨਗਰ ਨਿਵਾਸੀਆਂ ਬਚਾਅ ਕਰ ਸਕੀਏ।